ਇਹ ਬੰਦੇ ਦੀ ਡਿਗਰੀ ਕਿਹੜੀ ਜਗ੍ਹਾ ਤੇ ਲਈ ਹੈ ਕੀ ਮੋਡਲ ਆਇਆ ਹੈ ਇਹ ਦੇਖੋ ਜੀ ਅਸੀਂ ਸਾਰੇ ਲੈ ਕੇ ਗਏ ਸੀ ਇਹਨਾਂ ਨੂੰ ਇੰਡੀਆ ਟੀਮ ਦੀ ਤਰਫੋਂ ਰਿਪਰੈਜ਼ੈਂਟ ਕੀਤਾ ਹੈ ਇਹਨਾਂ ਨੇ ਬੂਡੋਕਨ ਕਾਰਾਟੇ ਇੰਟਰਨੈਸ਼ਨਲ ਕੱਪ ਸੀ ਜਿਹੜਾ ਕਿ ਦੁਬਈ ਦੇ ਵਿੱਚ ਹੋਇਆ ਇਹ 22 28 April ਦਾ ਸੀਗਾ ਤੇ Kent College Dubai ਦੇ ਵਿੱਚ ਹੋਇਆ ਜਿਹਦੇ ਵਿੱਚ ਸਾਡੇ Simmi Sports Club ਦੇ ਖੰਨਾ ਦੇ ਤਿੰਨ ਬੱਚਿਆਂ ਨੇ ਪਾਰਟਿਸਪੇਟ ਕੀਤਾ ਜਿਹਦੇ ਵਿੱਚ ਸ਼ਾਨਦਰੀਤ ਕੱਲੀ ਲੜਕੀ ਸੀ ਜਿਨੇ 12 ਤੋਂ 15 ਸਾਲ ਤੱਕ ਦੀ ਲੜਕੀਆਂ ਦੇ ਵਿੱਚ 골ਡ ਮੈਡਲ ਹਾਸਲ ਕੀਤਾ ਉਸ ਤੋਂ ਬਾਅਦ pranav agarwal ਜਿਹੜਾ ਕਿ 12 ਤੋਂ 15 ਸਾਲ ਮੁੰਡਿਆਂ ਦੇ ਵਿੱਚ ਇਹਨੇ 골ਡ ਮੈਡਲ ਹਾਸਲ ਕੀਤਾ ਤੇ ਇੱਕ ਛੋਟਾ ਬੱਚਾ ਸੀਗਾ ਜਿਹੜਾ 8 ਤੋਂ 11 ਸਾਲ ਤੱਕ ਤੇ ਉਹਨੇ ਉਹਦੇ ਵਿੱਚੋਂ ਉਸ ਕੈਟਾਗਰੀ ਦੇ ਵਿੱਚੋਂ 골ਡ ਮੈਡਲ ਹਾਸਲ ਕੀਤਾ। ਕਿੰਨੀਆਂ ਟੀਮਾਂ ਜਿਹੜੀਆਂ ਨੇ ਉਸ ਟਾਈਮ ਪੂਰੇ ਇੰਡੀਆ ਜੋ ਪੂਰੇ ਵਰਡਸ ਹੋਈਆਂ ਸੀ। ਇਹਦੀ 20 ਤੋਂ ਪਲੱਸ ਕੰਟਰੀ ਸੀਗੇ ਜਿਹਦੇ ਵਿੱਚ ਜਿਨ੍ਹਾਂ ਨੇ ਇਸ ਕੋਡੋਕਨ ਟਰਾਟਿਕ ਕੱਪ ਦੇ ਵਿੱਚ ਇਹਨਾਂ ਨੇ ਪਾਰਟਿਸਪੇਟ ਕੀਤਾ ਤੇ ਉਹਨਾਂ ਕੰਟਰੀਆਂ ਚੋਂ ਹਰਾ ਕੇ ਇਹਨਾਂ ਨੇ ਬੱਚਿਆਂ ਨੇ ਖੰਨਾ ਦਾ ਨਾਮ ਔਰ ਆਪਣੇ ਇੰਡੀਆ ਦਾ ਨਾਮ ਰੋਸ਼ਨ ਕੀਤਾ। ਸਾਡੇ ਦੇਖੋ ਜੀ ਅੱਜ ਬਹੁਤ ਹੀ ਫਖਰ ਮਹਿਸੂਸ ਹੋ ਰਿਹਾ ਹੈ। ਇਹ ਸਾਰਾ ਕੁਝ ਸਿਮੀ ਬੱਤਾ ਜਿਹੜੇ ਇਹਨਾਂ ਦੇ ਕੋਚ ਐ ਇਹਨਾਂ ਦੀ ਮਿਹਨਤ ਦਾ ਨਤੀਜਾ ਹੈ ਅਸੀਂ ਲਾਸਟ 1 ਸਾਲ ਤੋਂ ਬੱਚਿਆਂ ਨੂੰ ਇਹਦੇ ਲਈ ਤਿਆਰੀ ਕਰਾਉਣ ਦੇ ਵਿੱਚ ਲੱਗੇ ਹੋਏ ਸੀ ਸਾਡੇ ਉਹ ਬੱਚੇ ਜਿੱਤ ਕੇ ਆਏ ਨੇ ਜਿਨ੍ਹਾਂ ਨੇ ਪਿੱਛੇ ਜਿਹੜੀ ਪੰਜਾਬ ਸਰਕਾਰ ਤੋਂ ਗੇਮਸ ਹੋਈਆਂ ਸੀਗੀਆਂ ਸਕੂਲ ਗੇਮਸ ਹੋਈਆਂ ਸੀ ਉਹਦੇ ਵਿੱਚ ਵੀ ਸਾਡੇ ਬੱਚਿਆਂ ਨੇ 골ਡ ਮੈਡਲ ਹਾਸਲ ਕਰਕੇ ਨੈਸ਼ਨਲ ਤੇ ਸਿਲੈਕਟ ਹੋਏ ਸੀ ਸਾਡੇ ਇਹੀ ਬੱਚੇ ਅੱਗੇ ਹੁਣ ਇੰਟਰਨੈਸ਼ਨਲ ਜਿਹੜਾ ਇਹ ਬੁੜੋਕੋਂ ਦੁਬਈ ਕੱਪ ਹੋਇਆ ਖੇਲਣ ਗਏ ਸੀ ਜਿਹਦੇ ਵਿੱਚ ਤਿੰਨਾਂ ਬੱਚਿਆਂ ਨੇ ਫੋਰਨ ਕੰਟਰੀਜ਼ ਨੂੰ ਹਰਾ ਕੇ 골ਡ ਮੈਡਲ ਹਾਸਲ ਕੀਤਾ ਹੈ ਜਿਹਦੇ ਵਿੱਚ ਪ੍ਰਨਵ ਅਗਰਵਾਲ ਰਿਤਿਪ ਗਰ ਅਤੇ ਸ਼ਾਂਤਪ੍ਰੀਤ ਕੋਲ ਪਰ ਇੱਕ ਚ ਲੱਕੀਲੀ ਕੀ ਹੈ ਕਿ ਆਪਣੇ ਲਈ ਪ੍ਰਾਊਡ ਵਾਲੀ ਗੱਲ ਕੀਤੀ ਹੈ ਕਿ ਤਿੰਨੇ ਬੱਚਿਆਂ ਦੀ ਜਿਹੜੀ ਫਾਈਟ ਹੈ ਉਹ ਵੀ ਫੋਰਨ ਕੰਟਰੀਜ਼ ਨਾਲ ਹੀ ਪਈ ਹੈ ਜਿਨ੍ਹਾਂ ਵਿੱਚ ਦੋ ਬੱਚੇ ਸਾਡੇ ਐਸਏ ਦੁਬਈ ਦੇ ਵਿੱਚ ਜਾ ਕੇ ਦੁਬਈ ਦੀ ਟੀਮ ਨੂੰ ਹਰਾ ਕੇ ਆਏ ਨੇ ਤੇ ਸਾਨੂੰ ਬਹੁਤ ਫਖਰ ਮਹਿਸੂਸ ਹੋਇਆ ਸਭ ਤੋਂ ਪਹਿਲਾਂ ਸਾਡੇ ਇਹ ਖੱਣ ਲਈ ਬੜੇ ਮਾਣ ਵਾਲੀ ਗੱਲ ਹੈ ਔਰ ਨਾ ਸਿਰਫ ਕੱਲੇ ਖੰਨੇ ਲਈ ਸਾਡੇ ਸੂਬੇ ਪੰਜਾਬ ਲਈ ਬੜੀ ਮਾਣ ਵਾਲੀ ਗੱਲ ਹੈ ਨਾ ਸਿਰਫ ਕੱਲੇ ਪੰਜਾਬ ਲਈ ਸਾਡੇ ਦੇਸ਼ ਭਾਰਤ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਬੜੇ ਤਰਨ ਹੁਨਹਾਰ ਬੱਚੇ ਔਰ ਜਿਹੜੇ ਕਿ ਖੰਨੇ ਦੇ ਬੜੇ ਜਾਣੇ ਮਾਣੇ ਕਲੱਬ ਸਿਮੀ ਸਪੋਰਟਸ ਕਲੱਬ ਵੱਲੋਂ ਸਾਡੀਆਂ ਜੋ ਭੈਣਾਂ ਸਿਮੀ ਬੱਤਾ ਪੂਜਾ ਗੋਇਲ ਜਿਹੜੀਆਂ ਕਿ ਨਿਰੰਤਰ ਇਹ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੀਆਂ ਸੀ ਪਿਛਲੇ 1 ਸਾਲ ਤੋਂ ਇਹ ਬੱਚਿਆਂ ਨੇ ਇਹ ਤਿੰਨ ਬੱਚੇ ਸਾਡੇ ਜਿਹੜੇ ਸਾਡੇ ਪੰਜਾਬ ਦਾ ਨਹੀਂ ਪੂਰੇ ਭਾਰਤ ਦਾ ਮਾਣ ਬਣ ਕੇ ਸਾਬਤ ਹੋਏ ਨੇ ਜਿਦੇ ਵਿੱਚ ਪ੍ਰਨਮ ਅਗਰਵਾਲ ਰਿਧਿਤ ਤੇ ਸ਼ਾਨਪ੍ਰੀਤ ਕੌਰ ਇਹ ਤਿੰਨੇ ਬੱਚਿਆਂ ਨੇ ਦੁਬਈ ਦੇ ਵਿੱਚ ਜਿਹੜੇ ਕਰਾਟੇ ਚੈਂਪੀਅਨਸ਼ਿਪ ਸੀ ਉਹਦੇ 'ਚ ਭਾਗ ਲਿਆ ਔਰ ਤਿੰਨੇ ਹੀ ਬੱਚੇ ਆਪੋ ਆਪਣੀ ਏਜ ਕੈਟਾਗਰੀ ਦੇ ਵਿੱਚ गोल्ड मेडਲ ਲੈ ਕੇ ਆਏ ਨੇ ਜਿਹੜੀ ਕਿ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਫਕਰ ਵਾਲੀ ਗੱਲ ਹੈ ਮੈਂ ਕਹੂੰਗਾ ਇੱਕ ਵਾਰੇ ਬੱਚਿਆਂ ਦੇ ਨਾਲ ਤੇ ਤਾੜੀਆਂ ਜੂੜ ਮਾਰੋ ਕਿਉਂਕਿ ਇਹਦੇ ਨਾਲ ਹੌਸਲਾ ਵਧਦਾ ਇਹਨਾਂ ਬੱਚਿਆਂ ਨੇ ਪੰਜਾਬ ਸਰਕਾਰ ਦਾ ਜੋ ਪਹਿਲਾਂ ਪ੍ਰੋਗਰਾਮ ਚੱਲਿਆ ਸੀ ਖੇਡਾ ਵਤਨ ਪੰਜਾਬ ਦੀਆਂ ਉਹਦੇ ਵਿੱਚ ਵੀ ਪਾਰਟਿਸਿਪੇਟ ਕੀਤਾ ਸੀ ਉਹਦੇ ਚ ਵੀ ਇਹ ਮੈਡਲ ਲੈ ਕੇ ਆਏ ਸੀ ਪੰਜਾਬ ਸਕੂਲ ਦੇ ਔਰ ਪੰਜਾਬ ਸਕੂਲ ਗੇਮਸ ਦੇ ਵਿੱਚ ਅੱਜ ਹੁਣ ਇਹ ਇੰਟਰਨੈਸ਼ਨਲ ਲੈਵਲ ਤੇ ਖੇਲ ਕੇ ਆਏ ਨੇ ਇੰਡੀਆ ਦਾ ਇਹਨਾਂ ਨੇ ਨਾਮ ਰੋਸ਼ਨ ਕੀਤਾ ਹੈ ਚਾਨਨ মুনਾਰਾ ਬਣੇ ਨੇ ਇੰਡੀਆ ਦੇ ਲਈ ਮੈਂ ਆਪਣੇ ਵੱਲੋਂ ਜਿੱਥੇ ਇਹਨਾਂ ਨੂੰ ਵਧਾਈ ਦਿੰਨਾ ਹੈ ਔਰ ਇੱਕ ਪ੍ਰੋਮਿਸ ਵੀ ਕਰਦਾ ਹੈ ਇਹਨਾਂ ਨੂੰ ਕਿ ਸਰਕਾਰ ਦੇ ਮਾਧਿਅਮ ਦੇ ਲੈਵਲ ਤੇ ਜਿੱਥੇ ਕਿਤੇ ਵੀ ਇਹਨਾਂ ਬੱਚਿਆਂ ਨੂੰ ਸਾਡੇ ਵੱਲੋਂ ਸਪੋਰਟ ਦੀ ਜ਼ਰੂਰਤ ਪਾਊਗੀ ਅਸੀਂ ਹਰ ਤਰ੍ਹਾਂ ਦੀ ਸਪੋਰਟ ਇਹਨਾਂ ਬੱਚਿਆਂ ਨੂੰ ਪ੍ਰੋਵਾਈਡ ਕਰਾਉਣ ਲਈ ਵਚਨਬੱਧ ਹੈ ਔਰ ਮੈਂ ਇਹਨਾਂ ਦੇ ਪੇਰੈਂਟਸ ਨੂੰ ਸਪੈਸ਼ਲ ਤੌਰ ਤੇ ਮੁਬਾਰਕਬਾਦ ਦਿੰਦਾ ਹੈ ਕਿ ਕਾਰਨ ਕੀ ਆ ਬੱਚਿਆਂ ਦੇ ਵਿੱਚੋਂ ਤੁਸੀਂ ਕੋਈ ਵੀ ਜਿਹੜੀ ਕਲਾ ਹੁੰਦੀ ਆ ਉਹ ਤਾਂ ਹੀ ਬਾਹਰ ਕੱਢ ਸਕਦੇ ਹੋ ਜੇ ਪੇਰੈਂਟਸ ਦਾ ਵੱਡਾ ਰੋਲ ਹੋਵੇ ਮਾਪਿਆਂ ਦਾ ਰੋਲ ਹੋਵੇ ਜੇ ਮਾਪਿਓ ਚਾੜ ਬੱਚੇ ਨੂੰ ਪ੍ਰਮੋਟ ਕਰਨ ਟਾਈਮ ਦੇਣ ਡਿਵੋਸ਼ਨ ਦੇਣ ਬੱਚਿਆਂ ਨੂੰ ਉੱਤਰ ਨੂੰ ਪ੍ਰਸਾਹਨ ਦੇਣ ਤਾਂ ਹੀ ਇਹ ਜਿਹੜੀ ਬੱਚਿਆਂ ਦੇ ਅੰਦਰ ਕੋਈ ਇੱਕ ਕਲਾ ਉਹ ਨਿਕਲ ਕੇ ਬਾਹਰ ਆਉਂਦੀ ਹੈ ਇੱਕ ਵਾਰ ਤੋਂ ਫੇਰ ਉਹਨਾਂ ਮਾਪਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਔਰ ਇਹਨਾਂ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਸਾਡੀ ਭੈਣ ਜਿੰਨੀ ਬੱਤਾ ਤੇ ਪੂਜਾ ਗੋਇਲ ਇਹਨਾਂ ਨੂੰ ਮੁਬਾਰਕਬਾਦ ਕਿਉਂਕਿ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਹੈ ਇਹਨੂੰ ਜਿੰਨੀ ਲਫ਼ਜ਼ਾਂ ਦੇ ਵਿੱਚ ਸ਼ਲਾਘਾ ਕੀਤੀ ਜਾਵੇ ਉਹ ਨਹੀਂ ਥੋੜੀ ਐਮਰ ਸਾਹਿਬ ਇੱਕ ਜਿਹੜੇ ਕਰਾਟੇ ਦੀ ਟੀਮ ਹੈ ਬੜੇ ਲੰਬੇ ਸਮੇਂ ਤੋਂ ਸੰਘਰਸ਼ ਕਰਦੀ ਆ ਰਹੀ ਹੈ ਕਿ ਸਰਕਾਰੀ ਨੌਕਰੀਆਂ ਲੇਕਿਨ ਸਰਕਾਰ ਵੱਲੋਂ ਕਿਸੇ ਵੀ ਸਰਕਾਰ ਵੱਲੋਂ ਪਹਿਲਾਂ ਵੀ ਸਰਕਾਰਾਂ ਆਈਆਂ ਨੇ ਇਹਨਾਂ ਕਰਾਟੇ ਕੋਚਾਂ ਨੂੰ ਕੋਈ ਨੌਕਰੀ ਨਹੀਂ ਆਈ ਸਰਕਾਰਾਂ ਅਸਲ ਵਿੱਚ ਮੇਰੀ ਇਹਨਾਂ ਨਾਲ ਬੜੀ ਡਿਟੇਲ ਦੇ ਵਿੱਚ ਇਹਦੇ ਬਾਰੇ ਵਿੱਚ ਮੀਟਿੰਗ ਹੋਈ ਸੀ ਇਹਨਾਂ ਨੇ ਖੁਦ ਮੈਨੂੰ ਦੱਸਿਆ ਕਿ ਜਿਹੜੀ ਕੁਝ ਗੇਮਸ ਨੇ ਜਿਹੜੀਆਂ ਸਰਕਾਰ ਦੇ ਪੈਨਲ ਤੇ ਲਿਸਟਡ ਨਹੀਂ ਹੁੰਦੀਆਂ ਹੈਗੀਆਂ ਸਭ ਤੋਂ ਵੱਡਾ ਹੁਣ ਮਸਲਾ ਇਹ ਹੈ ਕਿ ਜਿਹੜੀ ਕਰਾਟੇ ਗੇਮ ਹੈ ਜਿੱਥੇ ਤੱਕ ਮੈਂ ਮੈਨੂੰ ਕੋਈ ਡਾਊਟ ਨਾ ਹੋਵੇ ਇਹਨੂੰ ਸਾਨੂੰ ਪੰਜਾਬ ਸਰਕਾਰ ਦੇ ਪੈਨਲ ਤੇ ਪਹਿਲਾਂ ਇਨਲਿਸਟ ਕਰਵਾਉਣਾ ਪਊਗਾ ਔਰ ਕਿਉਂਕਿ ਬਹੁਤ ਕੁੱਤ ਸੂਬੇ ਨੇ ਭਾਰਤ ਦੇ ਬਹੁਤ ਚੁਣਿੰਦਾ ਕੋਈ ਕਹਿੰਨੇ ਮੇਰੇ ਨਾਲ ਦੋ ਜਾਂ ਤਿੰਨ ਸਟੇਟਸ ਨੇ ਜਿਹਦੇ ਵਿੱਚ ਕਰਾਟੇ ਆ ਜਿਹੜਾ ਉਹ ਗਵਰਨਮੈਂਟ ਵੱਲੋਂ ਲਿਸਟਡ ਹੈ ਤੇ ਜਿੱਥੇ-ਥੇ ਲਿਸਟਡ ਹੈ ਜਿਹੜੇ ਬੱਚੇ ਉੱਥੋਂ ਬੋਲਡ ਚੱਕ ਕੇ ਆਉਂਦੇ ਨੇ ਉਹਨਾਂ ਨੂੰ ਉੱਥੇ ਉਹਨਾਂ ਦਾ ਰਾਸ਼ਮਾ ਕੋਟਾ ਹੁੰਦਾ ਪਰ ਪੰਜਾਬ ਦੇ ਵਿੱਚ ਇਹ ਲਿਸਟਡ ਗੇਮ ਨਹੀਂ ਪੰਜਾਬ ਦੀਆਂ ਕੁਝ ਹੁਣ ਜੇ ਪੰਜਾਬ 'ਚ ਕੋਈ ਹੋਰ ਗੇਮਸ ਲਿਸਟਡ ਨੇ ਮੰਨ ਲਓ ਇੱਕ ਹਾਕੀ ਹੈ ਤਾਂ ਉਹ ਹਾਕੀ ਹੈ ਜਿਹੜੀ ਜੇ ਮੈਂ ਪੰਜਾਬ ਤੋਂ ਲਿਸਟਡ ਹੈ ਕਿਸੇ ਹੋਰ ਸਟੇਟ 'ਚ ਲਿਸਟਡ ਨਹੀਂ ਹੈਗੀ ਸੋ ਇਸ ਕਰਕੇ ਇਹਨੂੰ ਆਪਾਂ ਇਹਨ ਲਿਸਟਮੈਂਟ ਕਰਵਾਉਣ ਦੀ ਜਿਹੜੀ ਇਹਦੀ ਪ੍ਰਤੀਕਿਰਿਆ ਹੈ ਮੈਂ ਕਹੂੰਗਾ ਇਹਨਾਂ ਦੇ ਪੈਨਾ ਨੂੰ ਅੱਗੇ ਲੱਗਣ ਜਿੱਥੇ ਮੇਰੀ ਸਪੋਰਟ ਦੀ ਜ਼ਰੂਰਤ ਹੈ ਮੈਂ ਇਹਨਾਂ ਦੇ ਨਾਲ ਜਿਹੜਾ ਸਾਡਾ ਖੇਡ ਡਿਪਾਰਟਮੈਂਟ ਹੈ ਸਪੋਰਟਸ ਡਿਪਾਰਟਮੈਂਟ ਹੈ ਸਪੋਰਟਸ ਮਿਨਿਸਟਰੀ ਜਿਹੜੇ ਨੇ ਉਹਨਾਂ ਤੱਕ ਵੀ ਮੈਂ ਇਹਨਾਂ ਨੂੰ ਨਾਲ ਲੈ ਕੇ ਜਾਊਂਗਾ ਔਰ ਉਹਨਾਂ ਨੂੰ ਅਸੀਂ ਮੈਂ ਆਪਣੇ ਵੱਲੋਂ ਇੱਕ ਡੀਓ ਵੀ ਜਾਰੀ ਕਰੂੰਗਾ ਤਾਂ ਜੋ ਇਸ ਕਾਰਾਟੇ ਗੇਮ ਨੂੰ ਪ੍ਰਮੋਟ ਕਰਨ ਲਈ ਪੰਜਾਬ ਦੇ ਪੈਨਲ ਤੇ ਡਿਸਕਸ ਕੀਤਾ ਜਾਵੇ ਤਾਂ ਜੋ ਇਹ ਜਿਹੜੇ ਬੱਚੇ ਇਸ ਫੀਲਡ ਦੇ ਵਿੱਚ ਐਨੀ ਮਿਹਨਤ ਕਰਦੇ ਨੇ ਕਾਹਨੂੰ ਇਹਨਾਂ ਨੂੰ ਗਵਰਨਮੈਂਟ ਪੋਸਟ ਸਰਕਾਰੀ ਨੌਕਰੀਆਂ ਮਿਲ ਸਕਣ ਸੀ ਇਹਨਾਂ ਦਾ ਬੜਾ ਧੰਨਵਾਦ ਕਰਦੇ ਆ ਕਿ ਇਹ ਹਮੇਸ਼ਾ ਹੀ ਹਰ ਜਗ੍ਹਾ ਤੇ ਸਾਡੇ ਨਾਲ ਹਰ ਆਪਣੇ ਖੰਨੇ ਦੇ ਇਲਾਕੇ ਵਾਸੀਆਂ ਨਾਲ ਖੜੇ ਰਹਿੰਦੇ ਨੇ ਮੋਢੇ ਨਾਲ ਮੋਢਾ ਕਰਕੇ ਦੇਖੋ ਇਹਨਾਂ ਦੀ ਜਿੰਨਾ ਇਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਉਹਦੇ ਸਦਕਾ ਜਿਹੜੀ ਸਾਡੀ ਕਰਾਟੇ ਗੇਮ ਹੈ ਇਸ ਵਾਰ ਪੰਜਾਬ ਸਰਕਾਰ ਨੇ ਇਸ ਨੂੰ ਜਿਹੜੀਆਂ ਵੀ 올림픽 ਔਰ ਏਸ਼ੀਅਨ ਗੇਮਸ ਦੇ ਵਿੱਚ ਜਿਹੜੀਆਂ ਗੇਮਸ ਰਜਿਸਟਰਡ ਨੇ ਉਹਨਾਂ ਦਾ ਇਹਨਾਂ ਨੇ ਗ੍ਰੈਡਿਸ਼ਨ ਪਾਲਿਸੀ ਨੂੰ ਸਟਾਰਟ ਕਰਤਾ ਇਸ ਵਾਰ ਪੰਜਾਬ ਇਹਨਾਂ ਦੇ ਸਦਕਾ ਜਿਹੜੀ ਸਾਡੀ ਗੇਮ ਹੈ ਉਹ ਗ੍ਰੈਡੂਏਸ਼ਨ ਪਾਲਿਸੀ ਦੇ ਵਿੱਚ ਆ ਗਈ ਤੇ ਇੱਕ ਦੋ ਪ੍ਰੋਸੈਸ ਹੋਰ ਪੈਂਦੀਆਂ ਬਹੁਤ ਜਲਦੀ ਬਹੁਤ ਜਲਦੀ ਇਸ ਸੀਜ਼ਨ ਨੂੰ ਵੀ ਪੂਰਾ ਕੀਤਾ ਜਾਊਗਾ ਔਰ ਬਹੁਤ سارے ਡਿਪਾਰਟਮੈਂਟਸ ਆਜੇ ਨੇ ਜਿਨ੍ਹਾਂ ਦੇ ਵਿੱਚ ਅਗਰ ਤੁਸੀਂ ਕਾਰਾਟੇ ਗੇਮ ਖੇਡ ਕੇ ਆਨੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਸਰਕਾਰੀ ਨੌਕਰੀਆਂ ਸੈਂਟਰ ਲੈਵਲ ਤੇ ਉਹ ਮਿਲਦੀਆਂ ਨੇ ਤੇ ਅਸੀਂ ਹੁਣ ਇਹ ਕੋਸ਼ਿਸ਼ ਕਰਾਂਗੇ ਜਿਹੜੀ ਸੈਂਟਰ ਲੈਵਲ ਤੇ ਤਾਂ ਮਿਲਦੀਆਂ ਨੇ ਉਹ ਤਾਂ ਬਿਲਕੁਲ ਠੀਕਾ ਤੇ ਜਿਹੜੀਆਂ ਸਾਡੀਆਂ ਪੰਜਾਬ ਲੈਵਲ ਦੀਆਂ ਨੇ ਅਸੀਂ ਉਹਦੇ ਉੱਪਰ ਵੀ ਇਹਦੇ ਤੋਂ ਫੋਕਸ ਕਰੀਏ